ਆ ਤਾਂ ਸਾਰੰਗੀ ਆ। ਆਪਾਂ ਆਪਾਂ ਸੱਸਾ ਸੰਤਰਾ ਪੜ ਲਾਂਗੇ ਪਹਿਲਾਂ ਸੌਖਾ।
ਐਵੇਂ।
ਸੰਤਰਾ ਕੀ ਹੁੰਦਾ ਪੁੱਤ?
ਸ਼ਾਂਤਾ।
ਸਰੰਗੀ ਕੀ ਹੁੰਦੀ ਪੁੱਤ?
ਸ਼ਾਂਤਾ।
ਹਾਂ, ਸਰੰਗੀ ਕੀ ਹੁੰਦੀ? ਐਵੇਂ ਐਵੇਂ ਕੀ ਕੀ ਕਰਦਾ ਹੁੰਦਾ?
ਸਿੰਘ ਐਵੇਂ।
ਐਵੇਂ ਐਵੇਂ ਵਜਾਉਂਦੇ ਹੁੰਦੇ ਆ। ਉਹ ਬੱਲੇ, ਮੇਰੇ ਪੁੱਤ ਨੂੰ ਤਾਂ ਪਤਾ। ਤੇ ਸੰਤਰਾ ਕੀ ਹੁੰਦਾ ਪੁੱਤ?
ਸ਼ਾਂਤਾ।
ਔਰੇਂਜ, ਔਰੇਂਜ ਖਾਣ ਵਾਲਾ।
ਉਹਨੇ ਉਂਚ। ਖਾਣ ਵਾਲਾ।
ਹਾਂ, ਉਹ ਸੱਸਾ ਸੰਤਰਾ ਹੁੰਦਾ।
ਸ਼ ਸ਼ਾਂਤਾ।
ਈੜੀ ਇੱਟ ਕੀ ਹੁੰਦੀ ਆ? ਇੱਟ ਕਿੱਥੇ?
ਕਿਰੀ ਇੱਕੀ ਤ।
ਐ- ਇੱਟ ਇੱਟ ਕਿੱਥੇ ਹੁੰਦੀ ਆ?
ਇਤ।
ਕਿੱਥੇ ਹੁੰਦੀ? ਹਾਂ, ਇੱਥੇ ਹੁੰਦੀ ਆ ਇੱਟ। ਐੜਾ ਅੱਖ ਕਿੱਥੇ ਹੁੰਦੀ ਆ?
ਆ।
ਅੱਖ, ਅੱਖ ਕਿੱਥੇ ਆ?
ਅ ਅੱਖਾਂ।
ਹਾਂ, ਐੜਾ ਅੱਖ। ਤੇ ਊੜਾ ਊਠ।
ਊੜਾ।
ਊਠ ਕੀ ਹੁੰਦਾ? ਇਹ ਥੋੜੀ ਊਠ ਆ ਬੋਝੋ ਕੰਡ। ਕੈਮਲ, ਕੈਮਲ ਹੁੰਦਾ ਊਠ। ਕੀ ਹੁੰਦਾ?
ਕੈਮਲ।
ਹਾਂ, ਕੈਮਲ ਹੁੰਦਾ।
ਕੈਮਲ ਫਿਰ ਕਿੱਥੇ?
ਉਹ ਇੰਗਲਿਸ਼ ਚ ਹੁੰਦਾ ਪੁੱਤ ਕੈਮਲ। ਆਪਣਾ ਤਾਂ ਬੱਬਾ ਬੋਤਾ ਹੀ ਹੁੰਦਾ ਅਸਲ 'ਚ। ਊਂਠ ਤਾਂ ਹਿੰਦੀ ਦਾ ਸ਼ਬਦ ਆ। ਕੀ ਹੁੰਦਾ ਆਪਣਾ? ਬੱਬਾ ਬੋਤਾ।
ਅਮ, ਬਾਬਾ ਪੱਤਾ।
ਪੰਜਾਬ, ਹਾਂ, ਪੰਜਾਬੀ ਚ ਊਠ ਨੂੰ ਬੋਤਾ ਕਹਿੰਦੇ ਆ ਪੁੱਤ। ਕੀ ਕਹਿੰਦੇ ਆ? ਬੋਤਾ। ਪਰ ਊਂਠ ਆਪਣਾ ਸ਼ਬਦ ਥੋੜੀ ਆ, ਊਂਠ ਹਿੰਦੀ ਦਾ ਸ਼ਬਦ ਆ। ਪਰ ਇੱਥੇ ਊੜੇ ਤੇ ਊਂਠ ਲਿਖਿਆ ਆਪਾਂ। ਹਾਂ, ਸੱਚੀ ਗੱਲ ਆ ਪੁੱਤ, ਹੱਸਦੇ ਵਾਲਾ ਦੱਸ। ਇਹ- ਇੱਧਰ ਆ ਮੇਰਾ ਪੁੱਤ, ਉਰੇ। ਊੜਾ ਕੀ? ਹੁਣ ਪੜੋ ਦੁਬਾਰੇ। ਊੜਾ ਕੀ?
ਊੜਾ ਊਠ।
ਐੜਾ।
ਅ, ਸ਼ਸ਼ਾ।
ਐੜਾ ਅੱਖ।
ਅੱਖਾਂ।
ਈੜੀ ਇੱਟ।
ਇਤ।
ਈੜੀ ਇੱਟ।
ਇਕ ਈ ਅੱਕ।
ਸੱਸਾ ਸੰਤਰਾ।
ਸ਼ਸ਼ ਸ਼ਾਂਤਾ।
ਹਾ ਹਾ ਹੱਥ।
ਹਾ ਹਾ ਹੱਥ।
ਹਾਂ ਹਾਂ, ਠੀਕ ਹੈ।